ਲੋ ਜੀ, ਇਹਦੀ ਆ ਗਈ ਅੱਜ ਟੈਸਟਿੰਗ ਦੀ ਵਾਰੀ। ਇਹਨੂੰ ਉਦਣ ਰਾਤ ਨੂੰ ਦਾ ਰੈਡੀ ਤਾਂ ਕਰਤਾ ਸੀ ਤੇ ਕੁਝ ਚੀਜ਼ਾਂ ਦੀ ਘਾਟ ਸੀਗੀ ਤੇ ਅੱਜ ਇਹਨੂੰ ਰੈਡੀ ਕਰਤਾ ਹੁਣ। ਦੇਖੋ ਜੀ, ਐਨ ਪੂਰੀ ਗੱਲਬਾਤ ਬਣਾ ਕੇ ਟਰੈਕਟਰ ਜਮਾ ਜੈਨੂਅਨ। ਤੁਸੀਂ ਦੇਖੋ, ਕੋਈ ਆਵਾਜ਼ ਨਹੀਂ, ਕੋਈ ਉਹ ਨਹੀਂ।
ਧੀ ਨਾ ਚਾੜਦੀ ਕਦੇ।
ਸਾਡੇ ਐਫ ਐਸ ਅਠਾਰਾਂ ਇੰਨਾ ਕਰਾ, ਐਫ ਐਸ ਅਠਾਰਾਂ ਇੰਨਾ ਕਰਾ।
ਉਹ ਐਂ ਹੁੰਦਾ ਉਹ ਚ ਭੈਣ ਯਾਰ ਜੀ ਜਮਾ।
ਡਿੱਠੂ ਦਾ ਟਰੈਕਟਰ ਆ ਬੁੜਕਦੇ ਬਹੁਤ ਹੈ।
ਉਹ ਤੇਰੀ ਭੈਣ, ਉਹ ਰੋਕੋ ਰੋਕੋ ਰੋਕੋ। ਓ ਬਾਈ, ਬਸ ਬਾਈ ਓਏ, ਬਸ ਬ੍ਰੋ।
ਜਿਵੇਂ ਬਈ ਹੋਰ ਟਰੈਕਟਰ ਫੋਰ ਬਾਈ ਫੋਰ ਆਵਾਜ਼ ਕਰਦੇ ਨੇ, ਦੇਖੋ ਉਵੇਂ ਆਵਾਜ਼ ਤਾਂ ਨਹੀਂ ਕਰ ਰਿਹਾ। ਮਾੜਾ ਤੋਰ ਕੇ ਦਿਖਾਈ ਬਈ। ਹੁਣ ਇਹ ਫੋਰ ਬਾਈ ਫੋਰ ਲੱਗਿਆ ਹੈ ਬਈ ਗੇਅਰ। ਦੇਖੋ, ਜਮਾ ਆਵਾਜ਼ ਨਹੀਂ ਹੈਗੀ। ਇਹ ਵੀ ਅਮਰੀਕਨ ਈਗਲ ਵਾਲਿਆਂ ਦਾ ਕੋਈ ਸੀਕ੍ਰੇਟ ਟ੍ਰਿਕ ਇਹਦੇ ਚ ਪਾਤੀ। ਬਾਕੀ ਤੁਸੀਂ ਜਿਹੜਾ ਕੁਛ ਕੁਛ ਕਰਵਾਉਣਾ ਹੋਊਗਾ ਕੰਮ ਕਾਰ, ਤੁਸੀਂ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਠੀਕ ਹੈ ਜੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਵਾਸਤੇ ਬਾਈ ਧੰਨਵਾਦ। ਹਾਲਾਂਕਿ ਇਹ ਕੱਚੀ ਪੱਕੀ ਟੈਸਟਿੰਗ ਦੀ ਵੀਡੀਓ ਆ, ਇਹਦਾ ਵੈਸੇ ਹੀ ਟੈਸਟ ਕਰ ਰਹੇ ਸੀ ਅਸੀਂ, ਚੌੜਾ ਹੱਥ ਇਕੱਠੇ ਹੋ ਗਏ ਤਾਂ ਕਰਕੇ। ਠੀਕ ਹੈ ਜੀ, ਮਿਲਦੇ ਨਵੀਂ ਵੀਡੀਓ 'ਚ। ਜੇ ਕੋਈ ਚੰਗਾ ਮਾੜਾ ਲੱਗਿਆ ਬਾਈ ਤਾਂ ਮਾਫ ਕਰਿਓ, ਤੁਹਾਡੇ ਛੋਟੇ ਵੱਡੇ ਜਵਾਕ ਆ। ਠੀਕ ਹੈ ਜੀ, ਤੇ ਜਿਵੇਂ ਸਹੀ ਲੱਗਦਾ ਆਪਾਂ ਉਵੇਂ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਪਾਤੀ। ਥੋੜਾ ਬਹੁਤਾ ਹਾਸਾ ਠੱਟਾ ਵੀ ਕਰਿਆ, ਟਰੈਕਟਰ ਨੂੰ ਫੁੱਟ ਚੱਕ ਵੀ ਦਿੱਤਾ ਦੀ ਮੁੰਡੇ ਨੇ, ਜਿਵੇਂ ਅਸੀਂ ਕਿਹਾ ਸੀ ਵੀਡੀਓ 'ਚ। ਵੈਸੇ ਹਾਲਾਂਕਿ ਸਕ੍ਰਿਪਟਡ ਦੀ, ਪਰ ਥੋੜਾ ਟਾਇਰ ਜ਼ਿਆਦਾ ਚੱਕਿਆ ਗਿਆ ਸੀਗਾ। ਸਾਨੂੰ ਲੱਗਿਆ ਕਿ ਕਿਤੇ ਵੀ ਮੂਹਰੇ ਵੀ ਚਾਰ ਚਾਰ ਨਟੀ ਨੇ, ਕਿਤੇ ਕੰਮ ਖਰਾਬ ਨਾ ਹੋ ਜੇ, ਤਾਂ ਕਰਕੇ ਅਸੀਂ ਨੇ ਰੋਕਤਾ। ਇਹਦੀ ਦਿਨ 'ਚ ਟੈਸਟਿੰਗ ਕਰਾਂਗੇ ਪ੍ਰੋਪਰ ਬਾਈ। ਠੀਕ ਹੈ ਜੀ।